ਚਿੱਟੇ ਦਾ ਨਸ਼ਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ ਤੇ ਹਾਲਾਤ ਬਦ ਤੋਂ ਬਦਤਰ ਹੁੰਦੇ ਨਜ਼ਰ ਆ ਰਹੇ ਨੇ। ਇਸ ਸੰਬੰਧੀ ਪੰਜਾਬ ਸਰਕਾਰ ਤੇ ਪੁਲਿਸ ਦੇ ਵੱਲੋਂ ਸਖਤ ਮਿਹਨਤ ਕਰਦਿਆਂ ਹੋਇਆਂ ਕਾਰਵਾਈਆਂ ਦੇ ਦਾਅਵੇ ਵੀ ਕੀਤੇ ਜਾਂਦੇ ਨੇ। ਇਸ ਸੰਬੰਧੀ ਥਾਣਾ ਸਿਟੀ ਮਲੋਟ ਐਸਐਚਓ ਕਰਮਜੀਤ ਕੌਰ, ਜੋ ਕਿ ਨਸ਼ਿਆਂ ਦੇ ਵਿਰੁੱਧ ਕਾਫੀ ਸਖਤ ਨਜ਼ਰੀਆ ਰੱਖਣ ਵਾਲੇ ਪੁਲਿਸ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਆਪਣੀ ਟੀਮ ਦੇ ਨਾਲ ਪਿੰਡ ਅਬੁਲ ਖੁਰਾਣਾ ਦੇ ਸ਼ਮਸ਼ਾਨ ਘਾਟ ਵਿਖੇ ਸਵੇਰ ਸਾਰ ਅਚਾਨਕ ਛਾਪਾ ਮਾਰਿਆ ਗਿਆ, ਜਦ ਉਹਨਾਂ ਨੂੰ ਪੰਜਾਬ ਪੁਲਿਸ ਦੇ ਇੱਕ ਸਿਪਾਹੀ ਸੰਦੀਪ ਸਿੰਘ, ਜੋ ਕਿ ਫਰੀਦਕੋਟ ਤੋਂ ਪਹਿਲਾਂ ਹੀ ਸਸਪੈਂਡ ਕੀਤਾ ਹੋਇਆ, ਤੇ ਪਿੰਡ ਦੇ ਪੰਚਾਇਤ ਮੈਂਬਰ ਰਹੇ ਅਮਨਦੀਪ ਤੇ ਦੋ ਹੋਰ ਨੌਜਵਾਨਾਂ ਨੂੰ ਚਿੱਟਾ ਕਰਦਿਆਂ ਹੋਇਆ ਫੜਿਆ ਗਿਆ। ਥਾਣਾ ਸਿਟੀ ਮਲੋਟ ਐਸਐਚਓ ਕਰਮਜੀਤ ਕੌਰ ਨੇ ਇਸ ਸੰਬੰਧੀ ਪੱਤਰਕਾਰਾਂ ਨੂੰ ਦੱਸਿਆ ਕਿ ਉਹਨਾਂ ਨੇ ਦੋ ਤਿੰਨ ਦਿਨ ਪਹਿਲਾਂ ਹੀ ਪਿੰਡ ਦੇ ਲੋਕਾਂ ਦੇ ਨਾਲ ਮੀਟਿੰਗ ਕਰਕੇ ਪਿੰਡ ਦੇ ਹਾਲਾਤਾਂ ਬਾਰੇ ਜਾਣਕਾਰੀ ਲਈ ਸੀ। ਪਿੰਡ ਵਾਸੀਆਂ ਨੇ ਦੱਸਿਆ ਸੀ ਕਿ ਸ਼ਮਸ਼ਾਨ ਘਾਟ ਵਿਖੇ ਅਕਸਰ ਹੀ ਨੌਜਵਾਨ ਚਿੱਟਾ ਵੇਚਦੇ ਤੇ ਪੀਂਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਨੇ ਇਸੇ ਆਧਾਰ ਤੇ ਜਦ ਛਾਪਾ ਮਾਰਿਆ ਤੇ ਇੱਥੇ ਚਾਰ ਵਿਅਕਤੀਆਂ ਨੂੰ ਤਿੰਨ ਗ੍ਰਾਮ ਚਿੱਟੇ ਸਮੇਤ ਕਾਬੂ ਕੀਤਾ ਗਿਆ। ਇਸ ਦੇ ਵਿੱਚ ਇੱਕ ਪੰਜਾਬ ਪੁਲਿਸ ਦਾ ਸਿਪਾਹੀ ਸੰਦੀਪ ਸਿੰਘ, ਜੋ ਕਿ ਪੁਲਿਸ ਤੋਂ ਪਹਿਲਾਂ ਹੀ ਸਸਪੈਂਡ ਕੀਤਾ ਹੋਇਆ, ਤੇ ਪਿੰਡ ਦਾ ਪੰਚਾਇਤ ਮੈਂਬਰ ਅਮਨਦੀਪ ਸਿੰਘ ਤੇ ਦੋ ਹੋਰ ਨੌਜਵਾਨ ਹਿਰਾਸਤ ਦੇ ਵਿੱਚ ਲਏ ਗਏ ਨੇ। ਇਹਨਾਂ ਚਾਰਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਹਾਲਾਂਕਿ ਪੁੱਛਗਿੱਛ ਦੌਰਾਨ ਵੱਡੇ ਖੁਲਾਸਿਆਂ ਦੀ ਉਮੀਦ ਹੈ ਕਿ ਆਖਰ ਇਹ ਨਸ਼ਾ ਕਿੱਥੋਂ ਲਿਆਉਂਦੇ ਸਨ ਤੇ ਕੌਣ ਇਹਨਾਂ ਨੂੰ ਵੇਚਦਾ ਸੀ।
ਮੈਮ, ਜਿਹੜੀ ਅੱਜ ਅਬੁਲ ਖੁਰਾਣਾ ਪਿੰਡ 'ਚ ਨਸ਼ੇ ਵਿਰੁੱਧ ਕਾਰਵਾਈ ਕੀਤੀ ਗਈ ਹੈ, ਕੀ ਕੀ ਸਟਾਫ ਮਿਲਿਆ?
ਇਹ ਸਾਨੂੰ ਦੋ ਤਿੰਨ ਦਿਨ ਪਹਿਲਾਂ ਨਾ ਅਸੀਂ ਇੱਕ ਮੀਟਿੰਗ ਕੀਤੀ ਸੀ ਇੱਥੇ ਐਂਟੀ ਡਰੱਗ ਸੈਮੀਨਾਰ, ਜਿਹਦੇ ਵਿੱਚ ਪਿੰਡ ਵਾਸੀ ਸਾਰੇ ਇਕੱਠੇ ਹੋਏ ਸੀਗੇ ਔਰ ਉਹਨਾਂ ਨੇ ਸਾਨੂੰ ਕਾਫੀ ਕੰਪਲੇਂਟ ਕੀਤੀ ਸੀ ਕਿ ਪਿੰਡ ਦੇ ਇੱਕ ਸ਼ਮਸ਼ਾਨ ਘਾਟ ਹੈਗਾ, ਇੱਕ ਦੋ ਜਗ੍ਹਾਵਾਂ ਹੋਰ ਹੈ ਜਿੱਥੇ ਲੋਕ ਜਿਹੜੇ ਨਸ਼ਾ ਵੇਚਦੇ ਵੀ ਆ ਔਰ ਬੈਠ ਕੇ ਪੀਂਦੇ ਵੀ ਆ। ਉਹਦੇ ਤਹਿਤ ਹੀ ਅਸੀਂ ਇੱਕ ਰੇਡ ਕੀਤੀ ਸੀ ਸਵੇਰੇ ਉਹਦੇ 'ਚ ਆਪਣੇ ਅਬੁਲ ਖੁਰਾਣੇ ਸ਼ਮਸ਼ਾਨ ਘਾਟ ਹੈਗਾ ਉੱਥੇ, ਜਿੱਥੋਂ ਅਸੀਂ ਮੌਕੇ 'ਤੇ ਜਿਹੜਾ ਹੈਗਾ ਚਾਰ ਨੌਜਵਾਨਾਂ ਨੂੰ, ਜਿਨ੍ਹਾਂ ਦੀ ਸਾਨੂੰ ਇਨਫੋਰਮੇਸ਼ਨ ਸੀ, ਫੜਿਆ ਹੈਗਾ, ਕਾਬੂ ਕੀਤਾ।
ਹੂੰ। ਕਿੰਨਾ ਕੁ ਮੰਨ ਲਓ ਕਾਬੂ ਕੋਈ
ਇਹਨਾਂ ਕੋਲ ਸਮਾਨ ਤਿੰਨ ਗ੍ਰਾਮ ਸੀਗਾ ਤੇ ਮਤਲਬ ਪੀਂਦੇ ਪਏ ਸੀਗੇ ਕੁਛ, ਸੈਂਟਰ 'ਚ ਹੀ ਇਹਨਾਂ ਨੇ ਰੱਖਿਆ ਹੋਇਆ ਸੀਗਾ।
ਹੂੰ। ਕੀ ਇਹਦੇ ਵਿੱਚ ਕੋਈ ਮੁਲਾਜ਼ਮ ਵੀ ਹੈ?
ਹਾਂ, ਇਹਦੇ ਵਿੱਚ ਇੱਕ ਸਿਪਾਹੀ ਸੰਦੀਪ ਸਿੰਘ ਹੈ, ਜਿਹੜਾ ਅੱਜ ਕੱਲ੍ਹ ਫਰੀਦਕੋਟ ਡਿਊਟੀ ਤੋਂ ਸਸਪੈਂਡ ਹੈਗਾ ਹੈ, ਉਹ ਹੈਗਾ, ਔਰ ਇੱਕ ਪਿੰਡ ਦਾ ਪੰਚਾਇਤ ਮੈਂਬਰ ਪਿਛਲੇ ਸ਼ਾਇਦ ਸੀਗਾ, ਪੰਚਾਇਤ ਮੈਂਬਰ ਅਮਨਦੀਪ ਸਿੰਘ ਹੈਗਾ ਹੈ, ਔਰ ਦੋ ਮੁੰਡੇ ਜਿਹੜੇ ਹੋਰ ਹੈਗੇ ਨੇ।
ਹੂੰ। ਹੂੰ। ਕੀ ਕਾਰਵਾਈ ਕੀ ਕੀਤੀ ਮੈਮ?
ਇਹਨਾਂ ਤੇ ਐਫ ਆਈ ਆਰ ਰਜਿਸਟਰ ਹੋ ਚੁੱਕੀ ਹੈ ਜੀ। ਐਫ ਆਈ ਆਰ ਦਰਜ ਕਰਕੇ ਹੁਣ ਅਗਲੀ ਕਾਰਵਾਈ ਜਿਹੜੀ ਦੇਖਾਂਗੇ, ਅਗਲੇ ਤੱਥ ਵੇਖਾਂਗੇ ਕਿੱਥੋਂ ਲੈ ਕੇ ਆਉਂਦੇ ਆ, ਕੀ ਇਹਦਾ ਅਗਲਾ ਪਿਛਲੇ ਕਲੂ ਕੀ ਨੇ।
ਚਿੱਟੇ ਦਾ ਨਸ਼ਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ ਤੇ ਹਾਲਾਤ ਬਦ